ਵਿਧਾਨ ਸਭਾ ਹਲਕਾ ਗੜ੍ਹਸ਼ੰਕਰ, ਕਿੰਨੀਆਂ ਬਣੀਆਂ ਅਸਲੀ ਸੜਕਾਂ ਤੇ ਕਿੰਨੀਆਂ ਬਣੀਆਂ ਕਾਗਜ਼ੀ ਸੜਕਾਂ? RTI ਵਿੱਚ ਹੋ ਗਿਆ ਵੱਡਾ ਖੁਲਾਸਾ। ਆਰਟੀਆਈ ਐਕਟਿਵਿਸਟ ਪਰਵਿੰਦਰ ਕਿਤਨਾ ਨੇ ਲੋਕਾਂ ਤੋਂ ਪੁੱਛਿਆ ਸਵਾਲ। RTI 'ਚ ਮੰਡੀ ਬੋਰਡ ਨੇ ਦਿੱਤੀ ਜਾਣਕਾਰੀ। ਸਿਰਫ ਕਾਗਜ਼ੀ ਸੜਕਾਂ ਦਾ ਕੌਣ ਕਰੇਗਾ ਲੇਖਾ ਜੋਖਾ? ਹੁਣ ਤੁਹਾਡੇ ਨਾਲ ਵਿਸਥਾਰਪੂਰਵਕ ਰਿਪੋਰਟ ਸਾਂਝੀ ਕਰਾਂਗੇ। ਦਰਅਸਲ ਗੱਲ ਕਰ ਰਹੇ ਹਾਂ ਹਲਕਾ ਗੜ੍ਹਸ਼ੰਕਰ ਦੀ। ਹਲਕਾ ਗੜ੍ਹਸ਼ੰਕਰ ਦੇ ਵਿੱਚ ਕਿੰਨੀਆਂ ਸੜਕਾਂ ਅਸਲੀ ਬਣੀਆਂ ਤੇ ਕਿੰਨੀਆਂ ਕਾਗਜ਼ੀ ਬਣੀਆਂ, ਇਸ ਸੰਬੰਧੀ ਇੱਕ RTI ਦੇ ਜ਼ਰੀਏ ਸੂਚਨਾ ਇਕੱਤਰ ਕੀਤੀ ਗਈ ਔਰ ਮੰਡੀ ਬੋਰਡ ਦੇ ਵੱਲੋਂ ਇਹ ਸੂਚਨਾ ਦਿੱਤੀ ਗਈ ਹੈ। ਉਸੇ ਆਧਾਰ ਦੇ ਉੱਤੇ ਜਿਨ੍ਹਾਂ ਨੇ RTI ਦੇ ਰਾਹੀਂ ਜਾਣਕਾਰੀ ਹਾਸਲ ਕੀਤੀ, ਪਰਵਿੰਦਰ ਕਿਤਨਾ, ਜਿਹੜੇ ਕਿ ਸੋਸ਼ਲ ਵਰਕਰ ਦੇ ਤੌਰ ਤੇ ਵੀ ਜਾਣੇ ਜਾਂਦੇ ਨੇ ਔਰ ਆਰਟੀਆਈ ਐਕਟਿਵਿਸਟ ਦੇ ਤੌਰ ਤੇ ਵੀ ਕੰਮ ਕਰਦੇ ਨੇ, ਪੰਜਾਬ ਦੇ ਵੱਡੇ ਮਸਲਿਆਂ ਨੂੰ ਚੁੱਕਦੇ ਨੇ, ਉਹਨਾਂ ਦੇ ਵੱਲੋਂ ਇੱਕ ਅਫੀਸ਼ੀਅਲ ਪੇਜ ਦੇ ਉੱਤੇ ਪੋਸਟ ਸਾਂਝੀ ਕੀਤੀ ਗਈ ਹੈ। ਉਹ ਗੱਲ ਕਰ ਰਹੇ ਨੇ ਹਲਕਾ ਗੜ੍ਹਸ਼ੰਕਰ ਦੀ, ਜਿਸ ਦੇ ਵਿੱਚ ਉਹਨਾਂ ਨੇ ਲੋਕਾਂ ਤੋਂ ਹੀ ਪੁੱਛ ਲਿਆ ਕਿ ਭਾਈ ਦੱਸੋ ਕਿੰਨੀਆਂ ਸੜਕਾਂ ਕਾਗਜ਼ਾਂ ਦੇ ਵਿੱਚ ਨੇ ਤੇ ਕਿੰਨੀਆਂ ਅਸਲੀ ਬਣੀਆਂ ਨੇ। ਇਸ ਦੇ ਬਾਰੇ ਉਹ ਕੀ ਲਿਖਦੇ ਨੇ, ਉਹ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਉਹ ਲਿਖਦੇ ਨੇ ਕਿ ਗੜ੍ਹਸ਼ੰਕਰ ਖੇਤਰ ਦੀਆਂ ਸੜਕਾਂ ਤੇ ਹੋਇਆ ਖਰਚਾ, ਲੋਕ ਦੇਖਣ ਤੇ ਦੱਸਣ ਕਿ ਕਿਹੜੀਆਂ ਸੜਕਾਂ ਅਸਲ ਵਿੱਚ ਬਣੀਆਂ ਨੇ ਤੇ ਕਿਹੜੀਆਂ ਦਾ ਕੰਮ ਕਾਮ ਕਾਗਜ਼ਾਂ ਦੇ ਵਿੱਚ ਹੀ ਮੁਕੰਮਲ ਹੋਇਆ। ਨੰਬਰ ਇੱਕ ਦੇ ਉੱਤੇ ਉਹ ਲਿਖਦੇ ਨੇ, ਸਪੈਸ਼ਲ ਰਿਪੇਅਰ ਗੜ੍ਹਸ਼ੰਕਰ ਮਾਹਿਲਪੁਰ ਰੋਡ ਤੋਂ ਪੱਦੀ ਸੂਰਾ ਸਿੰਘ ਪੋਸੀ ਮੋਰਾਂਵਾਲੀ ਤੱਕ ਐਮਸੀ ਲਿਮਟ, ਲੰਬਾਈ ਅੱਠ ਦਸ਼ਮਲਵ ਸੱਠ ਕਿਲੋਮੀਟਰ, ਖਰਚਾ ਤਿੰਨ ਕਰੋੜ ਤਿਹੱਤਰ ਲੱਖ ਚੌਂਹਠ ਹਜ਼ਾਰ, ਕੰਮ ਮੁਕੰਮਲ ਹੋ ਚੁੱਕਾ ਹੈ। ਇਹ ਉਹਨਾਂ ਨੇ ਸਵਾਲੀਆ ਨਿਸ਼ਾਨ ਦੇ ਵਿੱਚ ਪੁੱਛਿਆ। ਫਿਰ ਉਹ ਲਿਖਦੇ ਨੇ ਦੂਜੇ ਨੰਬਰ ਤੇ, ਸਪੈਸ਼ਲ ਰਿਪੇਅਰ ਸੈਲਾ ਕਲਾਂ ਤੋਂ ਪੱਦੀ ਖੁਸ਼ੀ ਸੈਲਾ ਖੁਰਦ, ਲੰਬਾਈ ਤਿੰਨ ਦਸ਼ਮਲਵ ਵੀਹ ਕਿਲੋਮੀਟਰ, ਯਾਨੀ ਕਿ ਲਗਭਗ ਤਿੰਨ ਕਿਲੋਮੀਟਰ ਤੋਂ ਵੱਧ, ਖਰਚਾ ਇੱਕ ਕਰੋੜ ਤੇਰਾਂ ਲੱਖ ਚੁਹੱਤਰ ਹਜ਼ਾਰ, ਕੰਮ ਮੁਕੰਮਲ ਹੋ ਚੁੱਕਾ ਹੈ। ਇਹ ਵੀ ਸਵਾਲੀਆ ਨਿਸ਼ਾਨ ਹੈ। ਮਾਹਿਲਪੁਰ ਫਗਵਾੜਾ ਰੋਡ ਤੋਂ ਸਰਹਾਲਾ ਕਲਾਂ, ਵੱਡੋਂ ਅਜਨੂਹਾ, ਟੋਡਰਪੁਰ, ਵਾਹਿਦਪੁਰ ਤੱਕ ਐਮਸੀ ਲਿਮਟ, ਵੱਡੇ ਤੋਂ ਨਡਾਲੋਂ ਤੱਕ, ਲੰਬਾਈ ਪੰਜ ਦਸ਼ਮਲਵ ਉਣੰਜਾ ਕਿਲੋਮੀਟਰ, ਖਰਚਾ ਇੱਕ ਕਰੋੜ ਸੱਤ ਲੱਖ ਉਨਾਸੀ ਹਜ਼ਾਰ, ਕੰਮ ਮੁਕੰਮਲ ਹੋ ਚੁੱਕਾ ਹੈ। ਇਹ ਵੀ ਸਵਾਲੀਆ ਰੂਪ ਦੇ ਵਿੱਚ ਪੁੱਛਿਆ ਗਿਆ। ਫਿਰ ਚੌਥੇ ਨੰਬਰ ਤੇ ਸੜਕ ਦਾ ਕੰਮ ਹੈ ਮਾਹਿਲਪੁਰ ਚੰਬਲ ਖੁਰਦ ਰੋਡ ਤੋਂ ਸੰਤ ਨੇਕੀਵਾਲ ਬਗੌਰਾ, ਲੰਬਾਈ ਸਿਫਰ ਦਸ਼ਮਲਵ ਪਝੱਤਰ ਕਿਲੋਮੀਟਰ, ਲਗਭਗ ਜਿਹੜੀ ਹੈ ਸੱਤ ਸੌ ਮੀਟਰ ਕਹਿ ਸਕਦੇ ਹਾਂ, ਖਰਚਾ ਚੌਦਾਂ ਲੱਖ, ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਇਹ ਵੀ ਸਵਾਲੀਆ ਰੂਪ ਦੇ ਵਿੱਚ। ਫਿਰ ਪੰਜਵੀਂ ਸੜਕ ਦੀ ਗੱਲ ਕਰਦੇ ਹਾਂ, ਭਾਰਟਾ ਸਕੂਲ ਤੋਂ ਗੁਰਦੁਆਰਾ ਬਾਬਾ ਲੱਖੋ, ਲੰਬਾਈ ਜ਼ੀਰੋ ਦਸ਼ਮਲਵ ਸਿਫਰ ਦਸ਼ਮਲਵ ਪੈਂਤੀ ਕਿਲੋਮੀਟਰ, ਖਰਚਾ ਛੇ ਲੱਖ ਬੱਤੀ ਹਜ਼ਾਰ, ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਫਿਰ ਛੇਵੀਂ ਸੜਕ ਦੀ ਗੱਲ ਉਹ ਕਰਦੇ ਨੇ, ਛੇਵੇਂ ਪ੍ਰੋਜੈਕਟ ਦੀ, ਜਿਹੜਾ ਕਿ ਗੜ੍ਹਸ਼ੰਕਰ ਸੰਤੋਖਗੜ੍ਹ ਰੋਡ ਤੋਂ ਬੀਣੇਵਾਲ ਖਾਦ, ਲੰਬਾਈ ਇੱਕ ਦਸ਼ਮਲਵ ਨੱਬੇ ਕਿਲੋਮੀਟਰ, ਖਰਚਾ ਇੱਕ ਕਰੋੜ ਤੀਹ ਲੱਖ ਪੰਜ ਹਜ਼ਾਰ, ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਫਿਰ ਗੜ੍ਹਸ਼ੰਕਰ ਸੰਤੋਖਗੜ੍ਹ ਰੋਡ ਤੋਂ ਮਹਿਰਾ, ਲੰਬਾਈ ਇੱਕ ਦਸ਼ਮਲਵ ਵੀਹ ਕਿਲੋਮੀਟਰ, ਖਰਚਾ ਵੀਹ ਲੱਖ ਅਠਾਹਠ ਹਜ਼ਾਰ, ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਸ਼ਮਸ਼ਾਨ ਘਾਟ ਜਾਣ ਵਾਲੀ ਸੜਕ ਗੱਜਰ, ਲੰਬਾਈ ਜ਼ੀਰੋ ਦਸ਼ਮਲਵ ਪੰਜਾਹ ਕਿਲੋਮੀਟਰ, ਖਰਚਾ ਨੌ ਲੱਖ ਚੁਰਾਸੀ ਹਜ਼ਾਰ ਰੁਪਏ ਆ ਗਿਆ ਉਸੇ ਤੇ ਵੀ, ਤੇ ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਅੱਗੇ ਵੀ ਸੜਕਾਂ ਦੇ ਵੇਰਵੇ ਨੇ, ਇਸ ਦੇ ਵਿੱਚ ਹਰ ਸੜਕ ਦੀ ਨਾਲ ਵੇਰਵੇ ਦੱਸੇ ਗਏ ਨੇ ਕਿ ਆਹ ਸੜਕ ਤੇ ਇੰਨੇ ਪੈਸੇ ਲੱਗੇ, ਪਰ ਪੈਸੇ ਲੱਗਣ ਤੋਂ ਬਾਅਦ ਕੀ ਉਹ ਸੜਕ ਬਣ ਗਈ ਜਾਂ ਫਿਰ ਕਾਗਜ਼ਾਂ ਦੇ ਵਿੱਚ ਹੀ ਇਹ ਖਰਚੀਲਾਪਨ ਦੇਖਣ ਨੂੰ ਮਿਲਿਆ। ਫਿਰ ਅੱਗੇ ਗੱਲ ਉਹ ਕਰਦੇ ਨੇ ਨੌਵੀਂ ਸੜਕ ਦੀ, ਗੜ੍ਹਸ਼ੰਕਰ ਸੰਤੋਖਗੜ੍ਹ ਤੋਂ ਬਸਤੀ ਰਾਜਪੂਤਾਂ, ਲੰਬਾਈ ਜ਼ੀਰੋ ਦਸ਼ਮਲਵ ਪੈਂਹਠ ਕਿਲੋਮੀਟਰ, ਖਰਚਾ ਤੇਰਾਂ ਲੱਖ ਵੀਹ ਹਜ਼ਾਰ, ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਫਿਰ ਦਸਵੀਂ ਸੜਕ ਦੀ ਗੱਲ ਕਰਦੇ ਨੇ, ਗੜ੍ਹਸ਼ੰਕਰ ਸੰਤੋਖਗੜ੍ਹ ਹਰੀਜਨ ਬਸਤੀ ਡੱਲੇਵਾਲ, ਲੰਬਾਈ ਜ਼ੀਰੋ ਦਸ਼ਮਲਵ ਪਚਵੰਜਾ ਕਿਲੋਮੀਟਰ, ਖਰਚਾ ਨੌ ਲੱਖ ਸਤਾਸੀ ਹਜ਼ਾਰ, ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਫਿਰ ਗਿਆਰ੍ਹਵੀਂ ਸੜਕ ਦੀ ਉਹ ਗੱਲ ਕਰਦੇ ਨੇ, ਗੜ੍ਹਸ਼ੰਕਰ ਜੇਜੋਂ ਰੋਡ ਪਿੰਡ ਗੱਜਰ, ਲੰਬਾਈ ਜ਼ੀਰੋ ਦਸ਼ਮਲਵ ਸੋਲਾਂ ਕਿਲੋਮੀਟਰ, ਖਰਚਾ ਦੋ ਲੱਖ ਪੈਂਹਠ ਹਜ਼ਾਰ, ਇਸ ਸੜਕ ਤੇ ਵੀ ਇਸ ਕੰਮ ਤੇ ਵੀ ਆਇਆ ਕਾਗਜ਼ਾਂ 'ਚ, ਕੀ ਕੰਮ ਮੁਕੰਮਲ ਹੋ ਚੁੱਕਿਆ? ਇਹ ਤਾਂ ਹੁਣ ਗੜ੍ਹਸ਼ੰਕਰ ਦੇ ਹਲਕੇ ਦੇ ਲੋਕਾਂ ਨੇ ਦੱਸਣਾ ਜੋ ਇਹ ਸਵਾਲ ਪੁੱਛੇ ਗਏ ਨੇ। ਬਾਰ੍ਹਵੀਂ ਸੜਕ ਕਾਲੇਵਾਲ ਲੱਲੀਆਂ ਤੋਂ ਖਾਬੜਾ, ਲੰਬਾਈ ਜ਼ੀਰੋ ਦਸ਼ਮਲਵ ਚਾਲੀ ਕਿਲੋਮੀਟਰ, ਯਾਨੀ ਖਰਚਾ ਇਸ ਤੇ ਉੱਤੇ ਵੀ ਆ ਗਿਆ ਉਨਤਾਲੀ ਲੱਖ ਸੱਤ ਹਜ਼ਾਰ, ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਫਿਰ ਤੇਰ੍ਹਵੀਂ ਫਿਰਨੀ ਆ ਜਿਹੜੀ ਘਾਗੋਂ ਰੋੜਾਂ ਵਾਲੀ, ਲੰਬਾਈ ਜ਼ੀਰੋ ਦਸ਼ਮਲਵ ਛਿਆਲੀ ਕਿਲੋਮੀਟਰ, ਖਰਚਾ ਇਸ ਤੇ ਵੀ ਚੁਤਾਲੀ ਲੱਖ ਅਠੱਤਰ ਹਜ਼ਾਰ ਰੁਪਈਆ ਹੋ ਗਿਆ। ਕੀ ਇਹ ਕੰਮ ਮੁਕੰਮਲ ਹੋਇਆ ਕਿ ਨਹੀਂ ਹੋਇਆ, ਇਹ ਉਸ ਪਿੰਡ ਦੀ ਫਿਰਨੀ ਵਾਲੇ ਲੋਕ ਵੀ ਦੱਸ ਸਕਦੇ ਆ। ਫਿਰ ਚੌਦ੍ਹਵੀਂ ਮਾਹਲਪੁਰ ਫਗਵਾੜਾ ਰੋਡ ਤੋਂ ਮਾਹਲਪੁਰ, ਲੰਬਾਈ ਜ਼ੀਰੋ ਦਸ਼ਮਲਵ ਇਕਾਹਠ ਕਿਲੋਮੀਟਰ, ਖਰਚਾ ਅਠਾਹਠ ਲੱਖ ਉਣੰਜਾ ਹਜ਼ਾਰ ਰੁਪਈਆ ਹੋ ਗਿਆ ਉਸ ਹਲਕੇ ਦੇ ਵਿੱਚ ਇਸ ਸੜਕ ਤੇ, ਕੀ ਕੰਮ ਮੁਕੰਮਲ ਹੋਇਆ ਕਿ ਨਹੀਂ ਹੋਇਆ? ਫਿਰ ਪੰਦਰਵੀਂ ਮਾਹਲਪੁਰ ਤੋਂ ਲੰਗੇਰੀ, ਲੰਬਾਈ ਜ਼ੀਰੋ ਦਸ਼ਮਲਵ ਅੱਸੀ ਕਿਲੋਮੀਟਰ, ਖਰਚਾ ਛਿਆਹਠ ਲੱਖ ਗਿਆਰਾਂ ਹਜ਼ਾਰ ਰੁਪਏ, ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਫਿਰ ਸੋਲ੍ਹਵੀਂ ਸੜਕ ਹੈ ਪਿੰਡ ਖੇੜਾ ਫਿਰਨੀ ਨਾਲ ਹਰੀਜਨ ਬਸਤੀ ਖੇੜਾ, ਲੰਬਾਈ ਜ਼ੀਰੋ ਦਸ਼ਮਲਵ ਪੈਂਤੀ ਕਿਲੋਮੀਟਰ, ਖਰਚਾ ਚੌਂਤੀ ਲੱਖ ਗਿਆਰਾਂ ਹਜ਼ਾਰ ਰੁਪਈਆ, ਇਸ ਕੰਮ ਤੇ ਵੀ ਆ ਗਿਆ ਕਾਗਜ਼ਾਂ 'ਚ। ਫਿਰ ਸਤਾਰ੍ਹਵੇਂ ਨੰਬਰ ਤੇ ਹੈ ਮਾਹਲਪੁਰ ਫਗਵਾੜਾ ਰੋਡ ਤੋਂ ਚੰਬਲ ਖੁਰਦ, ਲੰਬਾਈ ਜ਼ੀਰੋ ਦਸ਼ਮਲਵ ਨੜਿਨਵੇਂ ਕਿਲੋਮੀਟਰ, ਖਰਚਾ ਲਗਭਗ ਇਸ ਤੇ ਵੀ ਬਿਆਸੀ ਲੱਖ ਤਰਾਸੀ ਹਜ਼ਾਰ ਰੁਪਈਆ ਆ ਗਿਆ। ਸਵਾਲ ਫਿਰ ਉਹੀ ਸੇਮ ਹੈ, ਉਹੀ ਹੈ ਕਿ ਕੰਮ ਮੁਕੰਮਲ ਹੋਇਆ ਕਿ ਨਹੀਂ ਹੋਇਆ। ਫਿਰ ਅਠਾਰ੍ਹਵੇਂ ਨੰਬਰ ਤੇ ਬੋੜਾ ਤੋਂ ਘਾਗੋਂ ਰੋੜਾਂ ਵਾਲੀ, ਲੰਬਾਈ ਜ਼ੀਰੋ ਦਸ਼ਮਲਵ ਪੰਤਾਲੀ ਕਿਲੋਮੀਟਰ, ਖਰਚਾ ਤਰਤਾਲੀ ਲੱਖ ਤਰੇਹਠ ਹਜ਼ਾਰ, ਕੀ ਕੰਮ ਇੱਥੇ ਹੋਇਆ ਜਾਂ ਕਾਗਜ਼ਾਂ 'ਚ ਹੀ ਇਹ ਕੰਮ ਹੋਇਆ? ਫਿਰ ਉੱਨੀ ਨੰਬਰ ਦੇ ਉੱਤੇ ਹੈ ਗੜ੍ਹਸ਼ੰਕਰ ਨੂਰਪੁਰ ਬੇਦੀ ਰੋਡ ਤੋਂ ਘਾਗੋਂ ਰੋੜਾਂ ਵਾਲੀ, ਲੰਬਾਈ ਜ਼ੀਰੋ ਦਸ਼ਮਲਵ ਤੀਹ ਕਿਲੋਮੀਟਰ, ਖਰਚਾ ਉਨੱਤੀ ਲੱਖ ਨੌ ਹਜ਼ਾਰ, ਕੀ ਕੰਮ ਮੁਕੰਮਲ ਹੋ ਚੁੱਕਾ ਹੈ? ਫਿਰ ਵੀਹਵੇਂ ਨੰਬਰ ਤੇ ਹੈ ਫਿਰਨੀ ਮਾਜਰੀ ਦੀ, ਲੰਬਾਈ ਜ਼ੀਰੋ ਦਸ਼ਮਲਵ ਇਕਾਹਠ ਕਿਲੋਮੀਟਰ ਹੈ ਤੇ ਖਰਚਾ ਇਸ ਤੇ ਵੀ ਲਗਭਗ ਸੱਠ ਲੱਖ ਰੁਪਈਆ ਹੋ ਗਿਆ। ਕੀ ਕੰਮ ਮੁਕੰਮਲ ਹੋਇਆ? ਫਿਰ ਇੱਕੀ ਨੰਬਰ ਦੇ ਉੱਤੇ ਪਰਮਿੰਦਰ ਕਿਤਨਾ ਲਿਖਦੇ ਨੇ, ਗੜ੍ਹਸ਼ੰਕਰ ਬਲਾਚੌਰ ਰੋਡ ਸਮੁੰਦੜਾ ਤੋਂ ਰਾਮਗੜ੍ਹ ਝੁੰਗੀਆਂ, ਲੰਬਾਈ ਜ਼ੀਰੋ ਦਸ਼ਮਲਵ ਪੰਜਾਹ ਕਿਲੋਮੀਟਰ, ਖਰਚਾ ਇਸ ਤੇ ਵੀ ਬਿਆਲੀ ਲੱਖ ਰੁਪਈਆ ਆ ਗਿਆ। ਕੰਮ ਮੁਕੰਮਲ ਹੋਇਆ ਕਿ ਨਹੀਂ ਹੋਇਆ? ਫਿਰ ਬਾਈ ਨੰਬਰ ਦੇ ਉੱਤੇ ਗੜ੍ਹਸ਼ੰਕਰ ਰਾਮਪੁਰ ਬਿਲੜੋਂ ਰੋਡ ਤੋਂ ਤੁਰਤਪੁਰੀ ਜੀ ਸਮਾਧ ਤੱਕ, ਲੰਬਾਈ ਜ਼ੀਰੋ ਦਸ਼ਮਲਵ ਤੀਹ ਕਿਲੋਮੀਟਰ, ਖਰਚਾ ਚੌਵੀ ਲੱਖ ਵੀਹ ਹਜ਼ਾਰ, ਕੀ ਕੰਮ ਮੁਕੰਮਲ ਹੋ ਗਿਆ? ਫਿਰ ਤੇਈ ਨੰਬਰ ਦੇ ਉੱਤੇ ਆ ਮਾਹਲਪੁਰ ਰੋਡ ਚਿੰਤਪੁਰਨੀ ਮੰਦਰ ਤੋਂ ਢਾਡਾ ਖੁਰਦ, ਲੰਬਾਈ ਜ਼ੀਰੋ ਦਸ਼ਮਲਵ ਚਾਲੀ ਕਿਲੋਮੀਟਰ, ਖਰਚਾ ਉਨਤਾਲੀ ਲੱਖ, ਕੰਮ ਮੁਕੰਮਲ ਹੋਇਆ ਕਿ ਨਹੀਂ ਹੋਇਆ? ਇਹ ਵੀ ਪਰਮਿੰਦਰ ਕਿਤਨਾ ਨੇ ਆਰਟੀਆਈ ਐਕਟਿਵਿਸਟ ਦੇ ਤੌਰ ਦੇ ਉੱਤੇ ਇਹ ਸਵਾਲ ਚੁੱਕੇ ਨੇ। ਉਹਨਾਂ ਨੇ ਸੂਚਨਾ ਮਿਲੀ ਸੀ ਮੰਡੀ ਬੋਰਡ ਦੇ ਨਾਲ ਜਿਹੜੀਆਂ ਬਣਾਈਆਂ ਗਈਆਂ ਖਰਚਿਆਂ ਤੇ ਸੜਕਾਂ ਤੇ ਹੋਰ ਵੇਰਵੇ ਉਹਨਾਂ ਨੇ ਸਾਂਝੇ ਕੀਤੇ ਨੇ। ਹੁਣ ਇਹ ਸਾਰੇ ਸੜਕਾਂ ਦੇ ਪ੍ਰੋਜੈਕਟ ਜਿੱਥੇ ਜਿੱਥੇ ਵੀ, ਚਾਹੇ ਪਿੰਡ ਦੀ ਫਿਰਨੀ ਤੇ ਜਾਂ ਕਿਸੇ ਰੋਡ ਦੇ ਉੱਤੇ ਬਣੀਆਂ ਨੇ, ਕੰਮ ਕੀਤਾ ਗਿਆ, ਚਾਹੇ ਰਿਪੇਅਰਿੰਗ ਦਾ ਹੈ ਜਾਂ ਫਿਰ ਕੋਈ ਹੋਰ ਹੈ, ਉਸ ਨੂੰ ਲੈ ਕੇ ਪਰਮਿੰਦਰ ਕਿਤਨਾ ਜਿਹੜੇ ਉਸੇ ਇਲਾਕੇ ਦੇ ਨਾਲ ਸੰਬੰਧਿਤ ਨੇ ਪਰ ਪੰਜਾਬ ਦੇ ਵੱਖ-ਵੱਖ ਵੱਡੇ ਮਸਲਿਆਂ ਦੇ ਉੱਤੇ ਬੋਲਦੇ ਨੇ ਔਰ RTI ਦੇ ਰਾਹੀਂ ਜਵਾਬ ਮੰਗਦੇ ਨੇ, ਉਹਨਾਂ ਦੇ ਆਧਾਰ ਤੇ ਇਹ ਉਹਨਾਂ ਨੇ ਸੂਚਨਾ ਸਾਂਝੀ ਕੀਤੀ ਹੈ। ਹੁਣ ਸਵਾਲ ਇਹ ਹੈ, ਹਲਕਾ ਗੜ੍ਹਸ਼ੰਕਰ ਦੇ ਲੋਕ ਦੱਸ ਸਕਦੇ ਨੇ ਕਿ ਉਹਨਾਂ ਦੀਆਂ ਜਿਹੜੀਆਂ ਪਿੰਡਾਂ ਦੀਆਂ ਫਿਰਨੀਆਂ ਤੇ ਜਿਹੜਾ ਕੰਮ ਕਾਗਜ਼ਾਂ 'ਚ ਦਿਖਾਇਆ ਗਿਆ ਉਹ ਅਸਲ ਦੇ ਵਿੱਚ ਸੱਚਮੁੱਚ ਹੋਇਆ ਜਾਂ ਫਿਰ ਇਹ ਸੜਕਾਂ ਸਿਰਫ ਤੇ ਸਿਰਫ ਕਾਗਜ਼ੀ ਨੇ। ਇਸ ਦੇ ਬਾਰੇ ਹਲਕਾ ਗੜ੍ਹਸ਼ੰਕਰ ਦੇ ਲੋਕ ਜੇਕਰ ਇਹ ਵੀਡੀਓ ਰਿਪੋਰਟ ਦੇਖ ਰਹੇ ਨੇ ਤਾਂ ਉਹ ਜ਼ਿਆਦਾ ਸਹੀ ਢੰਗ ਨਾਲ ਦੱਸ ਸਕਦੇ ਨੇ ਕਿ ਉੱਥੇ ਕੰਮ ਹੋਇਆ ਜਾਂ ਫਿਰ ਕੰਮ ਸਿਰਫ ਕਾਗਜ਼ੀ ਸੀ। ਜਿਵੇਂ ਕੋਈ ਨਵੀਂ ਜਾਣਕਾਰੀ ਸਾਹਮਣੇ ਆਉਂਦੀ ਹੈ, ਕੋਸ਼ਿਸ਼ ਕਰਾਂਗੇ ਵੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।